ਫੜਿਆ, ਕੀ ਗੱਲ ਹੋਈ?
ਬੜਾ ਸੁਭਾਗਿਆ ਦਾ ਦਿਨ ਹੈ ਕਿ ਸਾਡੇ ਵਿੱਚ ਸਾਡੇ ਅੱਜ ਪੰਜਾਬ ਦੇ ਅਧਿਅਕਸ਼, ਕਾਰਜਕਾਰੀ ਅਧਿਅਕਸ਼ ਸ਼੍ਰੀ ਅਸ਼ਵਨੀ ਸ਼ਰਮਾ ਜੀ ਔਰ ਪੰਜਾਬ ਪਠਾਨਕੋਟ ਦੇ ਐਮਐਲਏ ਸਾਹਿਬ, ਉਹ ਭੋਏ ਹਲਕੇ ਵਿੱਚ ਤਾਰਾਗੜ੍ਹ ਮੰਡਲ ਵਿੱਚ ਆਏ ਔਰ ਉਹਨਾਂ ਦੇ ਨਾਲ ਜ਼ਿਲ੍ਹਾ ਅਧਿਅਕਸ਼ ਜੀ ਸੁਰੇਸ਼ ਸ਼ਰਮਾ ਜੀ ਔਰ ਸਾਰੇ ਵਰਿਸ਼ਠ ਨੇਤਾ, ਸੰਜੀਵ ਜੀ ਜਿਹੜੇ ਸਾਡੇ ਮੰਡਲ ਅਧਿਅਕਸ਼ ਨੇ, ਉਹਨਾਂ ਦੀ ਅਧਿਅਕਸ਼ਤਾ ਵਿੱਚ ਹੈਵੀ ਜੀ ਔਰ ਉਹਨਾਂ ਦੇ ਸਾਥੀ ਜਿਹੜੇ ਹੈ ਉਹ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋਏ ਨੇ। ਔਰ ਨੈਚੁਰਲੀ ਗੱਲ ਹੈ ਕਿ ਅਸੀਂ ਭਾਰਤੀ ਜਨਤਾ ਪਾਰਟੀ ਵਿੱਚ ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਸਾਨੂੰ ਪੂਰਾ ਯਕੀਨ ਹੈ ਕਿ ਭਾਰਤੀ ਜਨਤਾ ਪਾਰਟੀ ਹੈਵੀ ਜੀ ਔਰ ਉਹਨਾਂ ਦੇ ਸਾਥੀਆਂ ਦੁਆਰਾ ਇਹ ਤਾਰਾਗੜ੍ਹ ਵਿੱਚ ਜਿਹੜੀ ਹੈ ਉਹ ਮਜ਼ਬੂਤ ਹੋਏਗੀ, ਸਸ਼ਕਤ ਹੋਏਗੀ ਔਰ ਸਾਰੇ ਅਸੀਂ ਉਹਨਾਂ ਦੇ ਸਹਿਯੋਗ ਨਾਲ ਔਰ ਸਾਡੇ ਸਹਿਯੋਗ ਨਾਲ ਅਸੀਂ ਸਾਰੇ ਰਲ ਮਿਲ ਕੇ ਸਾਰੇ ਇਸ ਮੰਡਲ ਵਿੱਚ ਕੰਮ ਕਰਾਂਗੇ ਔਰ ਨੈਚੁਰਲੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਬਹੁਤ ਅੱਗੇ ਜਾਏਗੀ।
ਮੈਡਮ, ਸੰਮਤੀ ਚੁਣਾਵ ਆਏ ਕੀਤੇ ਆ, ਤਾਂ ਕੀ ਤਿਆਰੀ ਹੈ?
ਸਾਰੀ ਚਰਚਾ ਜਿਹੜੀ ਅਸ਼ਵਨੀ ਸ਼ਰਮਾ ਜੀ ਜਿਹੜੇ ਸਾਡੇ ਕਾਰਜਕਾਰੀ ਅਧਿਅਕਸ਼ ਨੇ ਔਰ ਜ਼ਿਲ੍ਹਾ ਅਧਿਅਕਸ਼ ਜੀ, ਉਹਨਾਂ ਦੇ ਨਾਲ ਵੀ ਸਾਰੀ ਜਿਹੜੀ ਇਹ ਚਰਚਾ ਹੋਈ ਹੈ ਸੰਮਤੀਆਂ ਜ਼ਿਲ੍ਹਾ ਪਰਿਸ਼ਦ ਦੇ ਬਾਰੇ ਵਿੱਚ ਵੀ, ਜਿਹੜੇ ਤਾਰਾਗੜ੍ਹ ਮੰਡਲ ਦੀਆਂ ਸੰਮਤੀਆਂ, ਜ਼ਿਲ੍ਹਾ ਪਰਿਸ਼ਦ ਦੀਆਂ, ਸਾਰੇ ਹਲਕੇ ਦੀਆਂ ਸੰਮਤੀਆਂ ਵੀ ਉਹਨਾਂ ਵਿੱਚ, ਕਿਉਂਕਿ ਅਸ਼ਵਨੀ ਸ਼ਰਮਾ ਜੀ ਦੇ ਬੜੇ ਰੁਝੇਵੇਂ ਹੈਗੇ ਆ, ਤੋ ਅੱਜ ਬਿਜੀ ਸ਼ਡਿਊਲ ਵਿੱਚ ਉਹਨਾਂ ਨੇ ਟਾਈਮ ਕੱਢ ਕੇ ਇੱਥੇ ਆਏ, ਤੋ ਸਾਰੀ ਚਰਚਾ ਜਿਹੜੀ ਹੈ ਇਲੈਕਸ਼ਨਾਂ ਦੀ ਵੀ ਉਹਨਾਂ ਦੇ ਨਾਲ ਕੀਤੀ ਗਈ ਹੈ। ਸੋ ਆਉਣ ਵਾਲਾ ਟਾਈਮ ਜਿਹੜਾ ਬਹੁਤ ਅੱਛਾ ਭਾਰਤੀ ਜਨਤਾ ਪਾਰਟੀ ਵਿੱਚ ਸਾਬਿਤ ਹੋਏਗਾ, ਮਜ਼ਬੂਤੀ ਨਾਲ ਅੱਗੇ ਵਧਾਂਗੇ ਅਸੀਂ।